ਜਿਹੜੇ ਭਰਾ ਕਹਿੰਦੇ ਕੱਦ ਵਾਲੀ ਘੋੜੀ ਲੈਣੀ ਆ, ਨੁਕਰੇ ਬੱਚੇ ਦੇਣ ਵਾਲੀ ਚਾਹੀਦੀ ਹੈ, ਤੇ ਅੱਜ ਉਹਨਾਂ ਦੀ ਤਮੰਨਾ ਪੂਰੀ ਕਰਤੀ। ਘੋੜੀ ਵੀ ਕੱਦ ਵਾਲੀ ਲਿਆਤੀ, ਨੁਕਰੇ ਘੋੜੇ ਤੋਂ ਮੇਟ ਵੀ ਹੋਈ ਹੋਈ ਹੈ, ਚਾਲ ਚੂਲ ਦੀ ਵੀ ਚੰਗੀ ਹੈ ਤੇ ਬਾਡੀ ਬੂਡੀ ਵੀ ਚੰਗੀ ਹੈ। ਤੇ ਜਿਹੜੀ ਮੇਨ ਗੱਲ ਆਪਣੇ ਚੈਨਲ ਤੇ ਤੁਹਾਨੂੰ ਜਾਇਜ਼ ਮੁੱਲ ਤੇ ਘੋੜੀ, ਚੰਗੀ ਤੋਂ ਚੰਗੀ ਘੋੜੀ ਜਾਇਜ਼ ਮੁੱਲ ਤੇ ਮਿਲ ਜੂ। ਤੇ ਅੱਜ ਫੇਰ ਚੰਗੀ ਘੋੜੀ, ਆਪਾਂ ਕਹਿ ਸਕਦੇ ਵੀ ਘੋੜਿਆਂ ਵਰਗੀ ਘੋੜੀ ਤੁਹਾਨੂੰ ਜਾਇਜ਼ ਮੁੱਲ ਤੇ ਲਿਆਤੀ। ਸਾਰੀ ਡਿਟੇਲ ਦਵਾਂਗੇ, ਜੁੜੇ ਰਹੋ ਬਾਬਾ Jita Stud Farm channel ਦੇ ਉੱਤੇ। ਪਹਿਲਾਂ ਤਾਂ ਸਵਾਗਤ ਆ ਸਾਰੇ ਭਰਾਵਾਂ ਜਿਹੜੇ YouTube ਤੇ ਇਹ ਵੀਡੀਓ ਦੇਖਦੇ ਆ, ਜੀ ਆਇਆਂ ਨੂੰ, ਤੇ ਜਿਹੜੇ Facebook ਤੇ ਵੀ ਇਹ ਵੀਡੀਓ ਦੇਖਦੇ ਉਹਨਾਂ ਦਾ ਵੀ ਸਵਾਗਤ ਹੈ, ਜੀ ਆਇਆਂ ਨੂੰ। ਤੇ ਸੱਜਣੋ, ਰੋਜ਼ ਇੱਕ ਨਵੀਂ ਸਵੇਰ ਨਵੇਂ ਜਾਨਵਰ ਦੀ ਵੀਡੀਓ ਨਾਲ ਤੁਹਾਡੇ ਸਾਹਮਣੇ ਹਾਜ਼ਰ ਹੁੰਨੇ। ਰੋਜ਼ਾਨਾ ਰੂਟੀਨ ਵਾਂਗੂ ਅੱਜ ਫੇਰ ਤੁਹਾਡੇ ਲਈ ਇੱਕ ਬਹੁਤ ਹੀ ਜ਼ਿਆਦਾ ਚੰਗੀ ਘੋੜੀ ਲੈ ਆਇਆ। ਕੱਦ ਵਾਲੀ ਘੋੜੀ ਆ, ਬੈੱਡ ਬਾਡੀ ਚੰਗੀ ਆ, ਘੋੜਿਆਂ ਵਰਗੀ ਘੋੜੀ ਆ ਤੇ ਲਾਲ ਚੰਬੀ ਆ। ਸਾਰੀ ਡਿਟੇਲ ਦਵਾਂਗੇ, ਮੇਟ ਵੀ ਹੋਈ ਆ, ਕਿਹੜੇ ਘੋੜੇ ਤੋਂ ਮੇਟ ਹੋਈ ਆ, ਕਿੰਨੇ ਦਿਨ ਪਹਿਲਾਂ ਮੇਟ ਹੋਈ ਆ, ਕੀ ਪ੍ਰੋਪਰ ਹਾਈਟ ਆ, ਕੀ ਖਾਨਦਾਨ ਆ, ਸਾਰੀ ਡਿਟੇਲ ਦਵਾਂਗੇ। ਬਸ ਵੀਡੀਓ ਨਾਲ ਜੁੜੇ ਰਹੋ ਤੇ ਤੁਹਾਨੂੰ ਸਾਰੀ ਡਿਟੇਲ ਵੀਡੀਓ ਦੇ ਵਿੱਚ ਹੀ ਮਿਲ ਜਾਣੀ। ਜੇ ਵੀਡੀਓ ਦੇਖ ਕੇ, ਸਾਰੀ ਡਿਟੇਲ ਦੇਖ ਕੇ ਤੁਹਾਨੂੰ ਘੋੜੀ ਆਈ ਪਸੰਦ, ਤਾਂ ਨੰਬਰ ਵੀ ਥੱਲੇ ਚੱਲੀ ਜਾਂਦੇ ਆ, ਫੋਨ ਤੇ ਰੇਟ ਪੁੱਛ ਲਿਓ, ਜਾਇਜ਼ ਰੇਟ ਆ, ਤੇ ਜਾ ਕੇ ਸਾਹਮਣੇ ਫਾਰਮ ਤੇ ਬਹਿ ਕੇ ਆਪਦੀ ਤਸੱਲੀ ਕਰਕੇ ਪੈਸੇ ਗਿਣਾ ਕੇ ਘੋੜੀ ਲਿਆ ਸਕਦੇ। ਤੇ ਆਜੋ ਪਹਿਲਾਂ ਵੱਧਦੇ ਹਾਂ, ਆਪਾਂ ਇਸ ਦੀ ਡਿਟੇਲ ਦਿੰਦੇ ਹਾਂ ਸਾਰੀ। ਚਲਦੀ ਚਲਦੀ ਵੀਡੀਓ ਨੂੰ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਤੁਹਾਡੇ ਇੱਕ ਇੱਕ ਲਾਈਕ ਨਾਲ, ਇੱਕ ਕਮੈਂਟ ਨਾਲ ਸਾਡਾ ਹੌਸਲਾ ਬਹੁਤ ਬਣ ਜਾਂਦਾ। ਤੁਹਾਡੇ ਲਈ ਚੰਗੇ ਤੋਂ ਚੰਗਾ ਜਾਨਵਰ ਜਾਇਜ਼ ਰੇਟ 'ਚ ਆਪਣੇ ਚੈਨਲ 'ਤੇ ਆਉਂਦਾ ਰਹੂ, ਤੇ ਚੈਨਲ ਕਰ ਲਿਓ ਸਬਸਕ੍ਰਾਈਬ। ਤੇ ਆਜੋ ਵੱਧਦੇ ਹਾਂ ਦੋਸਤੋ ਵੀਡੀਓ ਵੱਲ। ਦੋਸਤੋ, ਜਿਵੇਂ ਤੁਹਾਨੂੰ ਦੱਸਿਆ ਸੀ, ਲਾਲ ਚੰਬੀ ਘੋੜੀ ਆ, ਚਾਰੇ ਪੈਰ ਬਰਾਬਰ ਚਿੱਟੇ ਆ ਤੇ ਮੱਥੇ ਪਟਾ, ਬਾਡਾ ਬੁੱਢਾ ਜਮਾਂ ਘੋੜਿਆਂ ਵਾਲਾ ਹੀ ਆ। ਜੇ ਕੋਈ ਭਰਾ ਦੂਰੋਂ ਖੜ੍ਹ ਕੇ ਦੇਖੇ ਨਾ ਇੱਕ ਵਾਰ ਤਾਂ ਘੋੜੇ ਦਾ ਭੁਲੇਖਾ ਪਾਊ। ਤੇ ਬਾਕੀ ਤਿਆਰ ਤਿਉਰ ਸੋਹਣੀ ਆ, ਤੇ ਨੰਬਰ ਦੋ ਤੇ ਘੋੜੇ ਤੋਂ ਮੇਟ ਵੀ ਹੋਈ ਆ। ਹਾਂਜੀ, ਆਪਣੇ ਵਾਲਾ ਜਿਹੜਾ ਡਾਇਮੰਡ ਟੂ ਆ, ਉਹ ਤੋਂ ਮੇਟ ਹੋਈ ਆ, ਤੇ ਮੇਟ ਹੋਈ ਨੂੰ ਇਹਨੂੰ ਚਾਰ ਪੰਜ ਦਿਨ ਹੋ ਗਏ। ਸਾਰੀ ਮੀਟਿੰਗ ਦੀ ਫੋਟੋ, ਵੀਡੀਓ ਤੇ ਸਲਿੱਪ ਮਿਲੂ ਤੁਹਾਨੂੰ। ਤੇ ਹਾਈਟ ਦੀ ਗੱਲ ਕਰੀਏ ਤਾਂ ਇਕਾਹਠ ਪਲੱਸ, ਆਪਾਂ ਸਾਢੇ ਇਕਾਹਠ ਇੰਚ ਫੱਟੀ ਵਾਲੀ ਕਹਿ ਸਕਦੇ, ਫੀਤੇ ਵਾਲੀ ਤਾਂ ਬਾਹਠ ਇੰਚ ਵੀ ਹੋ ਜੂ। ਤੇ ਹੱਥਾਂ ਪੈਰਾਂ ਦੀ ਪੂਰੀ ਤਰ੍ਹਾਂ ਸਾਫ਼ ਆ, ਵਾਲ ਭੌਰੀਆਂ ਦੀ ਪੂਰੀ ਤਰ੍ਹਾਂ ਸਾਫ਼ ਆ। ਬਾਕੀ ਤੁਸੀਂ ਆਪ ਆ ਕੇ ਸਾਹਮਣੇ ਬਹਿ ਕੇ ਤਸੱਲੀ ਕਰ ਹੀ ਲੈਣੀ। ਵੀਡੀਓ ਬਣਾਉਣ ਦਾ ਇਹ ਹੁੰਦਾ ਆਪਣਾ ਵੀ ਭਰਾ ਨੇ ਕਿਸੇ ਨੇ ਦੂਰੋਂ ਆਉਣਾ, ਸਾਰੀ ਚੀਜ਼ ਆਸੇ ਪਾਸਿਓਂ ਚਾਰੇ ਪਾਸਿਓਂ ਇੱਕ ਵਾਰ ਮੋਟੀ ਮੋਟੀ ਦਿਖਾ ਦੀ ਤਾਂ ਕਿ ਉਹਨੂੰ ਆਉਣਾ ਸੌਖਾ ਹੋ ਜਾਵੇ। ਬਾਕੀ ਇੱਕ ਵਾਰ ਤਾਂ ਆ ਕੇ ਜਦੋਂ ਆਪਣੀ ਅੱਖਾਂ ਸਾਹਮਣੇ ਤਸੱਲੀ ਵੀ ਕਰ ਲੈਣੀ, ਉਹ ਗੱਲ ਅੱਡ ਹੁੰਦੀ ਆ। ਹੁਣ ਇੱਕ ਵਾਰ ਤੁਹਾਨੂੰ ਵੀਡੀਓ 'ਚ ਆਪਾਂ ਸਾਰੀ ਮੋਟੀ ਮੋਟੀ ਦਿਖਾ ਦੇਣੀ ਹੈ, ਤੇ ਉਸ ਤੋਂ ਬਾਅਦ ਨੰਬਰ ਚੱਲੀ ਜਾਂਦਾ ਥੱਲੇ, ਤੇ ਤੁਸੀਂ ਫੋਨ ਲਾ ਕੇ ਰੇਟ ਦਾ ਆਈਡੀਆ ਲੈ ਲੈਣਾ। ਜੇ ਤੁਹਾਨੂੰ ਲੱਗਿਆ ਵੀ ਹਾਂ ਸਾਡੇ ਰੇਟ 'ਚ ਬਹਿੰਦੀ ਆ, ਤਾਂ ਤੁਸੀਂ ਫਾਰਮ 'ਤੇ ਆ ਜਾਓ, ਨਾਲੇ ਸਾਹਮਣੇ ਘੋੜੀ ਦੇਖ ਲਿਓ, ਤਸੱਲੀ ਕਰ ਲਿਓ, ਤੇ ਉਹ ਤੋਂ ਬਾਅਦ ਸੌਦਾ ਕਰ ਲਿਓ। ਪਰ ਜਿੱਥੋਂ ਤਾਈਂ ਮੇਰਾ ਆਈਡੀਆ, ਇਸ ਤੋਂ ਸਸਤੀ ਘੋੜੀ ਮਿਲਣੀ ਨਹੀਂ ਬਾਈ, ਕਿਉਂਕਿ ਆਪਣਾ ਰੇਟ ਜਾਇਜ਼ ਹੁੰਦਾ।
ਕਿਉਂਕਿ ਪਹਿਲੀ ਗੱਲ ਹੈ, ਪਹਿਲਾਂ ਤਾਂ ਇੰਨੇ ਕੱਦ ਵਾਲੀ ਘੋੜੀ ਮਿਲਦੀ ਨਹੀਂ। ਨੋਰਮਲ ਕਹਿਣ ਨੂੰ ਤਾਂ ਹਰ ਕੋਈ ਬਾਹਠ ਤਰੇਹਠ ਇੰਚ ਕਹਿ ਦਿੰਦਾ, ਪਰ ਜਦੋਂ ਆਪਾਂ ਫੀਤਾ ਜਾਂ ਫੱਟੀ ਲਾਉਂਦੇ ਹਾਂ ਨਾ, ਤਾਂ ਬਾਹਠ ਇੰਚ ਹੋਣੀ ਬਹੁਤ ਵੱਡੀ ਗੱਲ ਹੋ ਜਾਂਦੀ ਹੈ। ਅਤੇ ਆਹ ਘੋੜੀ ਤੁਹਾਨੂੰ ਆਪ ਦੱਸ ਵੀ ਰਹੀ ਹੈ ਵੀ ਹਾਂ ਬਾਹਠ ਇੰਚ ਹੈਗੀ ਆ। ਫੀਤੇ ਵਾਲੀ ਬਾਹਠ ਆ, ਫੱਟੀ ਵਾਲੀ ਇਕਾਹਠ ਪਲੱਸ ਹੈ ਜੀ। ਕੰਨ ਕੁੰਨ ਦੀ ਸੁਨੱਖੀ, ਮੂੰਹ ਸਾਰਾ ਚਿੱਟਾ, ਚਾਰੇ ਲੱਤਾਂ ਚਿੱਟੀਆਂ ਅਤੇ ਨੁਕਰੇ ਬੱਚੇ ਦੇਣ ਵਾਲੀ, ਡਾਇਮੰਡ ਟੂ ਤੋਂ ਮਿਲੀ ਹੋਈ ਹੈ, ਜਿਹੜਾ ਰੌਲੀ ਵਾਲੇ ਅਰਜਨ ਦਾ ਬੱਚਾ। ਚੰਗੀ ਚੰਗੀ ਕੁਆਲਿਟੀ ਹੈ ਘੋੜੇ ਦੀ ਵੀ ਅਤੇ ਪਰਮਾਤਮਾ ਅੱਗੇ ਅਰਦਾਸ ਆ, ਉਮੀਦ ਆ ਵੀ ਆਉਣ ਵਾਲੇ ਸਮੇਂ 'ਚ ਰਿਜ਼ਲਟ ਵੀ ਚੰਗਾ ਦਊ। ਅਤੇ ਸਵਾਰੀ ਸੂਰੀ 'ਚ ਪਾਸ ਆ, ਹੱਥਾਂ ਪੈਰਾਂ ਦੀ ਸਾਫ ਆ, ਤੁਰਦੀ ਤੁਰਦੀ ਸੋਹਣਾ, ਗਰਦਨ ਗੁਰਦਨ ਲੰਮੀਆਂ, ਲੈਂਥ ਸੋਹਣੀ ਆ, ਪੇਟਲ ਘੋੜੀ ਆ। ਸਾਰੇ ਮੰਨ ਲਓ ਸਾਰੇ ਫੀਚਰ ਹੈਗੇ ਆ। ਬਾਕੀ ਹੁਣ ਤੁਹਾਡੀ ਸਮਝ 'ਚ ਆਉਣੀ ਚਾਹੀਦੀ, ਜੇ ਤੁਹਾਨੂੰ ਲੱਗਦੀ ਹਾਂ ਵੀ ਘੋੜੀ ਚੰਗੀ ਆ ਤਾਂ ਨੰਬਰ 'ਤੇ ਪਹਿਲਾਂ ਫੋਨ ਲਾ ਲਿਓ। ਜੇ ਹਾਂ ਰੇਟ ਵੀ ਲੱਗਿਆ ਚੰਗਾ ਤਾਂ ਫਿਰ ਫਾਰਮ 'ਤੇ ਆ ਕੇ ਦੇਖ ਲਿਓ। ਜੇ ਆਹ ਘੋੜੀ ਨਾ ਪਸੰਦ ਆਈ, ਜਾਨਵਰ ਹੋਰ ਵੀ ਖੜ੍ਹੇ ਆ, ਉਹਨਾਂ 'ਚੋਂ ਤੁਹਾਡੇ ਇੱਕ ਅੱਧਾ ਪਸੰਦ ਆ ਜਾਣਾ। ਹੁਣ ਤੁਹਾਡੇ 'ਤੇ ਡਿਪੈਂਡ ਟਾਈਮ ਕੱਢਣ ਦਾ ਕਦੋਂ ਬਣਦਾ ਤੁਹਾਡੇ 'ਤੇ। ਉੱਪਰ ਨੰਬਰ।